ਇੱਕ ਨੰਬਰ ਗੇਟ ਨਾਲ ਜੋਦੇ ਦੇਸ਼ ਇਲਾਕਾ, ਦੇਸ਼ ਇਲਾਕਾ।
ਅੱਗੇ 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 ਅੱਗੇ।
ਅੱਗੇ ਹੋ ਗਏ। ਹਾਂ, ਮੈਂ ਤੁਹਾਨੂੰ ਪਾਣਾ ਫਿਰ। ਤੇ ਯਾਰ ਭੈਣ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ।
ਭਾਈ ਯਾਰ।
ਮੈਂ ਤਾਂ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਜੋ ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ ਤੂੰ ਕੀ ਕਰਨ ਡਿਆ ਓਏ? ਹੈਂ? ਉਹ ਪਾਣੀ ਦੇ ਉੱਪਰ ਚੜ ਗਿਆ ਓਏ।
ਛੱਡ ਦਿਓ।
ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜਾ ਜਿਹਾ। ਬਾਈ ਅਠਾਸੀ ਤੋਂ ਉੱਨੀ ਸੌ ਅਠਾਸੀ ਤੋਂ ਰਹਿ ਗਿਆ ਦੋ ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਬਣਾ ਦੇ ਇੱਧਰ, ਬਣਾ ਦੇ ਥੱਲੇ ਪਾਣੀ ਦੇ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ। ਓਏ ਨਕਸ਼ੇ ਵਾਲੀ ਕੰਧ ਤੇ ਪਾਣੀ ਚੜ ਗਿਆ, ਨਕਸ਼ੇ ਵਾਲੀ ਤੇ। ਉਹ ਮੈਂ ਕਿਹਾ ਬੱਲੇ ਬੱਲੇ ਬਿੱਟੂ ਬਿੱਟੂ ਬੜਾ ਪਾਣੀ ਓਏ। ਬਿੱਟੂ ਪਿੱਛੇ ਆ ਜਾ, ਮੱਥਾ ਟੇਕ ਬਾਬੇ ਦੇ, ਲਿਆ ਪ੍ਰਸ਼ਾਦ ਮਾੜਾ ਜਿਹਾ ਪ੍ਰਸ਼ਾਦ ਲਿਆ, ਮੱਥਾ ਟੇਕੀਏ।
ਗੇਟ ਚੱਕਣ ਲੱਗੇ ਗੇਟ ਚੱਕਣ
ਲੈ ਆ ਪਾਣੀ ਦੇ ਬਿਲਕੁਲ ਕੰਢੇ ਤੇ। ਓਏ ਉਹ ਲੀਕ ਹੋ ਗਿਆ, ਉਹ ਪੈ ਗਿਆ ਓਏ, ਉਹ ਵੇ। ਇਹ ਦੀਵਾਰ ਟੁੱਟ ਜਾਣੀ ਓਏ।
ਇਹ ਦੀਵਾਰ ਹੀ ਟੁੱਟ।
ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ ਬਾਬੇ ਦੇ।
ਇਹ ਕਸ਼ਮੀਰ ਨਾਲ ਨਹਿਰ 'ਚ ਪਾਣੀ ਪੈ ਗਿਆ ਨਾ।